ਅੱਜ ਸਵੇਰੇ ਤਕਰੀਬਨ 9 ਵਜੇ ਸਾਡੇ ਕੁਲੀਕ ਸਰਦਾਰਨੀ ਗੁਨੀਵ ਕੌਰ ਮਜੀਠੀਆ ਉਹਨਾਂ ਦੇ ਐਮਬੈਲੀ ਫਲੈਟ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਨੇ ਰੇਡ ਕੀਤਾ ਸਰ ਨੂੰ ਪਹਿਲੇ ਤੇ ਮੈਂ ਇਸ ਰੇਡ ਨੂੰ ਇਸ ਕਲਕਾਰ ਨੂੰ ਕੰਡਮ ਕਰਾਂਗਾ ਕਿ ਲੇਡੀ ਐਮ ਐਲ ਏ ਹੈ ਤੁਸੀਂ ਨਾ ਤੇ ਉਹਨਾਂ ਨੂੰ ਸਰਚ ਵਾਰੰਟ ਲੈ ਕੇ ਆਂਦੇ ਨੇ ਨਾ ਉਹਨਾਂ ਨੂੰ ਉਤਲਾਹ ਦਿੱਤੀ ਹੈ ਤੁਸੀਂ ਰੇਡ ਕਰਦੇ ਹੋ ਇੱਕ ਲੇਡੀ ਐਮ ਐਲ اے ਦੇ ਬੈੱਡਰੂਮ ਤੱਕ ਚਲੇ ਜਾਂਦੇ ਹੋ ਉਹਨਾਂ ਦੀਆਂ ਲਮਾਰੀਆਂ ਫੋੜ ਲਈਂਦੇ ਹੋ ਮੈਨੂੰ ਸਮਝਦਾ ਹੈ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ ਇਹ ਪਹਿਲੀ ਵਾਰ ਨਹੀਂ ਵਿਜੀਲੈਂਸ ਨੇ ਕਮੀ ਬਣਾ ਲਈ ਇਸ ਤੋਂ ਪਹਿਲੇ ਸਾਡੇ ਕੁਲੀਕ ਸਸਪਾਲ ਸਿੰਘ ਖੇਰੇ ਦੇ ਇਸ ਸਿਮਲਰ ਰੇਡ ਕੀਤਾ ਗਿਆ ਸੀ ਉਦੋਂ ਵੀ ਉਹਨਾਂ ਦੇ ਬੈੱਡਰੂਮ ਦੇ ਵਿੱਚ ਅਰਲੀ ਬੌਰਨ ਜਦੋਂ ਤੇ ਉਹਨਾਂ ਦੀ ਵਾਈਫ ਬੈੱਡਰੂਮ ਵਿੱਚ ਸਨ ਤੁਸੀਂ ਬਿਨਾਂ ਇਤਲਾਹ ਦਿੱਤੇ ਉਹਨਾਂ ਦੇ ਬੈੱਡਰੂਮ ਚ ਘੁੱਸ ਗਏ ਦਰਵਾਜ਼ਾ ਭੰਨ ਕੇ ਅੰਦਰ ਚਲੇ ਗਏ ਤੁਸੀਂ ਪ੍ਰਾਈਵੇਸੀ ਨਹੀਂ ਵੇਖੀ ਤੁਸੀਂ ਇੱਜ਼ਤ ਮਾਨ ਨਹੀਂ ਵੇਖਿਆ ਹਰ ਮੈਂਬਰ ਜਿਹੜਾ ਇਲੈਕਟ ਹੋ ਕੇ ਆਂਦਾ ਉਹ ਲੱਖਾਂ ਵੋਟਾਂ ਤੇ ਇਲੈਕਸ਼ਨ ਜਿੱਤ ਕੇ ਆਂਦਾ ਮੈਂ ਸਮਝਣਾ ਇਹ ਤੌਰ ਤਰੀਕਾ ਜਿਹੜੀ ਮਾਨਦੀ ਸਰਕਾਰ ਦਾ ਇਹ ਟੋਟਲੀ ਇਮੋਰਲ ਮਾਨ ਦੀ ਜਿਹੜੀ ਕਰਪਟ ਸਰਕਾਰ ਹੈ ਜਿਹੜਾ ਅਨਬ੍ਰੇਜਨ ਐਕਟ ਇਹ ਜਿਹੜਾ ਐਕਟ ਕਰ ਰਹੇ ਨੇ ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕਨੈਮ ਕਰਨਾ ਚਾਹੁੰਦਾ ਇਹ ਲੋਕ ਰਾਜ ਦੇ ਖਿਲਾਫ ਹੈ ਤੁਸੀਂ ਐਕਸ਼ਨ ਲੈਣਾ ਹੈ ਜੀ ਸਦਕੇ ਲੋ ਬਟ ਹਰ ਐਕਸ਼ਨ ਦਾ ਤੌਰ ਤਰੀਕਾ ਜਦੋਂ ਵੀ ਤੁਸੀਂ ਕਿਸੇ ਐਮਐਲਲੇ ਦੇ ਘਰ ਜਾਣਾ ਇਹਦਾ ਪਹਿਲਾ ਤਰੀਕਾ ਇਹ ਹੁੰਦਾ ਕਿ ਅਰੈਸਟ ਵਾਰੰਟ ਲੈ ਕੇ ਜਾਓ ਜਾਂ ਸਰਚ ਵਾਰੰਟ ਲੈ ਕੇ ਜਾਓ ਤੁਸੀਂ ਸਰਚ ਵਾਰੰਟ ਲੈ ਕੇ ਜੇ ਲੇਡੀ ਹੈ ਨੇ ਘਰ ਦੇ ਵਿੱਚ ਤੇ ਉਹਨਾਂ ਨੂੰ ਕਹੋ ਕਿ ਜੀ ਤੁਸੀਂ ਕਾਈਂਡਲੀ ਬੈਡਰੂਮ ਡਰਾਇੰਗ ਰੂਮ ਚ ਆਜੋ ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣੀ ਤੌਰ ਤਰੀਕੇ ਤੋਂ ਇਸ ਗੱਲ ਦਾ ਮੈਂ ਸਪੈਸ਼ਲੀ ਜਿਹੜੇ ਸਪੀਕਰ ਨੇ ਸਦਮਾ ਸਾਹਿਬ ਉਹਨਾਂ ਨੂੰ ਬੇਨਤੀ ਕਰੂੰਗਾ ਸਦਮਾ ਸਾਹਿਬ ਸਰਕਾਰਾਂ ਆਂਦੀਆਂ ਤੇ ਜਾਂਦੀਆਂ ਰਹਿੰਦੀਆਂ ਤੁਹਾਡੇ ਮੁੱਖ ਮੰਤਰੀ ਨੂੰ ਵੀ ਗਲਤ ਫਹਿਮੀ ਹੈ ਕਿ ਅਗਲੇ 25 ਸਾਲ ਇਹ ਨਹੀਂ ਰਹਿਣਾ ਇਸ ਤੋਂ ਪਹਿਲੇ ਮੁੱਖ ਮੰਤਰੀ ਨੂੰ ਵੀ ਇੱਕ ਨੂੰ ਗਲਤ ਫਹਿਮੀ ਹੁੰਦੀ ਸੀ ਜਿਹਨੂੰ ਬਾਹਰ ਬੈਠਿਆਂ ਨੂੰ ਕਈ ਸਾਲ ਹੋ ਗਏ ਤੇ ਆਪਣੀ ਗਲਤ ਫਹਿਮੀ ਦੂਰ ਕਰੋ ਕਿਸੇ ਤੌਰ ਤਰੀਕੇ ਨਾਲ ਚਲੋ ਪੰਜਾਬ ਦੇ ਵਿੱਚ ਕੋਈ ਜੰਗਲ ਰਾਜ ਨਹੀਂ ਹੈ ਨਾ ਤੁਹਾਡੇ ਦੇ ਤੋ ਤੇ ਨਾ ਤੁਹਾਡੀ ਵਿਜੀਲੈਂਸ ਕੋ ਕਿਸੇ ਨੂੰ ਡਰ ਤੇ ਖੌਫ ਹੈ ਪੰਜਾਬ ਦੇ ਲੋਕਾਂ ਜਿਹੜੇ ਅਮਨ ਪਸੰਦ ਨੇ ਜਿਹੜੇ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੇ ਨੇ ਉਹਨਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਦੇ ਤੇ ਸਖਤ ਇਤਰਾਜ਼ ਕੀਤਾ ਤੇ ਠੀਕ ਹੈ ਤੁਹਾਡੀ ਵਿਜੀਲੈਂਸ ਨੂੰ ਬਿਲਕੁਲ ਇਸ ਗੱਲ ਦੀ ਅਥਾਰਟੀ ਹੈ ਕਿ ਜਿੱਥੇ ਵੀ ਕੋਈ ਗਲਤ ਪ੍ਰੈਕਟਿਸ ਲੱਭੀ ਜਾਂਦੀ ਹੈ ਉੱਥੇ ਜ਼ਰੂਰ ਜਾ ਪਰ ਮੈਂ ਨਾਲ ਹੀ ਭਗਵੰਤ ਮਾਨ ਨੂੰ ਇਹ ਵੀ ਬੇਨਤੀ ਕਰੂੰਗਾ ਭਗਵੰਤ ਮਾਨ ਜੀ ਕਿ ਤੇ ਆਪਣੇ ਮੰਜੇ ਥੱਲੇ ਵੀ ਥੋੜਾ ਜਿਆ ਝਾਣ ਫੇਰ ਕੇ ਵੇਖ ਲੋ ਬੜਾ ਕੁਝ ਤੁਹਾਡੇ ਵਿੱਚ ਵੀ ਹੈ ਤੁਹਾਡੀਆਂ ਸਰਕਾਰਾਂ ਕੀ ਕੀ ਕਰ ਰਹੀਆਂ ਨੇ ਦਿੱਲੀ ਵਾਲੇ ਕੀ ਕੀ ਕਰ ਰਹੇ ਨੇ ਕਿਰਪਾ ਕਰਕੇ ਉਨਾ ਵੱਲ ਵੀ ਧਿਆਨ ਕਰੋ ਜੇ ਤੁਸੀਂ ਨਹੀਂ ਕਰੋਗੇ ਤੇ ਅਗਲੇ ਕਰਨਗੇ ਤੋਂ ਇੰਨਾ ਹੀ ਕਹਿੰਦਾ ਹੋਇਆ ਇਹ ਅਨ ਡੈਮੋਕਰੈਟਿਕ ਐਕਟ ਦੇ ਖਿਲਾਫ ਮੈਂ ਇਸ ਨੂੰ ਪਿੰਡਮ ਕਰਨਾ ਬਰੇਜ਼ਨ ਇਨਜਸਟਿਸ ਆਪ ਨੇ ਇਹਨਾਂ ਨੇ ਵਿਜੀਲੈਂਸ ਨੇ ਕੀਤੀ ਹੈ ਤੇ ਇਸ ਕਿਸਮ ਦੀ ਬਰੇਜ਼ਨ ਇਨਜਸਟਿਸ ਨੂੰ ਐਂਟੀ ਡੈਮੋਕਰੈਟਿਕ ਐਕਟ ਨੂੰ ਸਾਨੂੰ ਰੋਕਣਾ ਚਾਹੀਦਾ